ਜਦੋਂ ਹਾਈ ਕੋਰਟ ਨੇ ਆਰਡਰ ਹੀ ਸਾਡੇ ਖਿਲਾਫ ਕਰ ਦਿੱਤੇ ਉੱਥੇ ਹੁਣ ੱੱਲੇ ਪ੍ਰਸ਼ਾਸਨ ਨੇ ਡੇਢ ਮਹੀਨਾ ਸਾਥ ਦਿੱਤਾ ਹੁਣ ਹਾਈ ਕੋਰਟ ਨੇ ਆਰਡਰ ਸਾਡੇ ਖਿਲਾਫ ਕਰਤੇ ਸਾਰਿਆਂ ਦੇ ਤੇ ਅਸੀਂ ਉੱਥੇ ਕੀ ਕਰੀਏ ਮੈਂ ਬੜੀ ਵਾਰ ਕਹਿੰਦਾ ਰਿਹਾ ਵੀ ਨਹੀਂ ਅਸੀਂ ਮੀਟਿੰਗ ਤੁਹਾਨੂੰ ਮੀਟਿੰਗ ਕਰਨੀ ਅਸੀਂ ਮੀਟਿੰਗ ਲਈ ਸਾਰੇ ਸੱਦੇ ਆ ਪਰ ਉੱਥੋਂ ਤੱਕੇ ਨਾਲ ਜਿਹੜਾ ਉੱਥੇ ਚੱਕ ਕੇ ਗੱਡੀ ਹਾਈ ਕੋਰਟ ਦੇ ਆਰਡਰਾਂ ਤੇ ਜਦੋਂ ਬਹਿਸ ਹੋਈ ਆ ਤਾਂ ਜਿਹੜਾ ਸਰਕਾਰੀ ਵਕੀਲ ਸੀਗਾ ਪੰਜਾਬ ਸਰਕਾਰ ਦਾ ਉਹਨੇ ਬਹੁਤ ਲੰਬੀ ਬਹਿਸ ਕੀਤੀ ਅੱਧਾ ਘੰਟਾ ਸਾਡੇ ਸਾਰੇ ਪੁਆਇੰਟ ਜਿਹੜੇ ਉਹ ਉਹਨੇ ਉੱਥੇ ਉਠਾਏ ਨੇ ਪਰ ਜੱਜ ਸਾਹਿਬ ਨੇ ਉਹਨਾਂ ਤੇ ਗੌਰ ਨਾ ਕਰਕੇ ਇੱਕ ਤਰਫਾ ਫੈਸਲਾ ਦਿੱਤਾ ਕਾਰਪੋਰੇਟ ਦੇ ਹੱਕ 'ਚ ਫੈਸਲਾ ਦਿੱਤਾ ਪਬਲਿਕ ਦੇ ਹੱਕ 'ਚ ਕੋਈ ਫੈਸਲਾ ਨਹੀਂ ਆਇਆ ਅਸੀਂ ਅੱਜ ਰਾਤ ਇੱਕ ਵੀਡੀਓ ਪਾਈ ਸੀਗੀ ਉਹ ਵੀਡੀਓ ਦੇ ਆਧਾਰ ਤੇ ਅਸੀਂ ਇਹ ਕਿਹਾ ਸੀ ਕਿ ਕੱਲ ਟੋਲ ਪਲਾਜੇ ਕੋਲੇ ਇਕੱਠੇ ਹੋ ਕਿਉਂਕਿ ਕਿਤੇ ਪ੍ਰਸ਼ਾਦ ਸਿੰਘ ਦੀ ਕੱਲ ਮੀਟਿੰਗ ਜਿਹੜੀ ਐ ਐਨਐਚ ਇ ਨਾਲ ਹੋਈ ਸੀ ਔਰ ਸਾਨੂੰ ਜਿਵੇਂ ਪਤਾ ਲੱਗਿਆ ਕਿ ਟੋਲ ਚੱਲਣ ਲੱਗਾ ਵੀ ਸਾਨੂੰ ਵਿਸ਼ਵਾਸ ਚ ਨਹੀਂ ਲਿਆ ਗਿਆ ਵੀ ਆਪਾਂ ਉੱਥੇ ਆਪਣੀ ਗੱਲ ਰੱਖਾਂਗੇ ਇਕੱਠੇ ਹੋਗੇ ਵੀ ਜਦੋਂ ਸਾਨੂੰ ਵਿਸ਼ਵਾਸ ਚ ਨਹੀਂ ਲਿਆ ਗਿਆ ਟੋਲ ਕਟੋਗਰ ਸਾਡੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਤੇ ਮੁੱਕ ਰਖਦੇ ਹਾਈ ਕੋਰਟ ਦੇ ਆਰਡਰ ਚ ਜ਼ਰੂਰ ਹੋਏ ਨੇ ਇਹ ਚ ਕੋਈ ਦੂਰਿਆ ਨਹੀਂ ਹੈਗੀਆਂ ਹਾਈ ਕੋਰਟ ਦੇ ਆਰਡਰਾਂ ਦੇ ਜਦੋਂ ਬਹਿਸ ਹੋਈ ਆ ਤਾਂ ਜਿਹੜਾ ਸਰਕਾਰੀ ਵਕੀਲ ਸੀ ਆ ਪੰਜਾਬ ਸਰਕਾਰ ਦਾ ਉਹਨੇ ਬਹੁਤ ਲੰਬੀ ਬਹਿਸ ਕੀਤੀ ਅੱਧਾ ਘੰਟਾ ਸਾਡੇ ਸਾਰੇ ਪੁਆਇੰਟ ਜਿਹੜੇ ਉਹ ਉਹਨੇ ਉੱਥੇ ਉਠਾਏ ਨੇ ਪਰ ਜੱਜ ਸਾਹਿਬ ਨੇ ਉਹਨਾਂ ਤੇ ਗੌਰ ਨਾ ਕਰਕੇ ਇੱਕ ਤਰਫਾ ਫੈਸਲਾ ਦਿੱਤਾ ਕਾਰਪੋਰੇਟ ਦੇ ਹੱਕ 'ਚ ਫੈਸਲਾ ਦਿੱਤਾ ਪਬਲਿਕ ਦੇ ਹੱਕ 'ਚ ਕੋਈ ਫੈਸਲਾ ਨਹੀਂ ਆਇਆ ਚਲੋ ਅੱਜ ਅਸੀਂ ਸਮਝਦੇ ਹਾਂ ਕਿ ਇਹਨਾਂ ਦੀ ਵੀ ਮਜਬੂਰੀ ਆ ਸਾਰੇ ਪੁਲਿਸ ਦੀ ਵੀ ਮਜਬੂਰੀ ਹਾਈ ਕੋਰਟ ਦਾ ਡੰਡਾ ਉੱਪਰੋਂ ਤੇ ਉਹਦੇ ਮਾਵ ਜਦੋਂ ਸਵੇਰੇ ਅਸੀਂ ਜਾ ਕੇ ਖੜੇ ਆ ਤਾਂ ਉੱਥੇ ਜੇ ਅਸੀਂ ਆਪਣਾ ਵਿਚਾਰ ਵਟਾਂਦਰਾ ਕਰਨਾ ਸੀਗਾ ਉਸ ਤੋਂ ਪਹਿਲਾਂ ਹੀ ਸਾਨੂੰ ਮੈਂ ਕਿਹਾ ਵੀ ਆਂ ਵੀ ਮੈਂ ਇੱਥੇ ਆਪਣੇ ਵਿਚਾਰਾਂ ਲਈ ਇਕੱਠੇ ਹੋਏ ਆਂ ਕੋਈ ਤਕੇਲੀ ਨਹੀਂ ਹੋਏ ਸਾਨੂੰ ਗਲਤ ਤੇ ਕਰਨਦੇ ਹੋ ਪਰ ਉੱਥੋਂ ਉਹ ਲੈ ਆਏ ਮੈਨੂੰ ਨਾਲ ਤੁਹਾਡੇ ਆਗੂ ਹੈਗੇ ਨੇ ਤੁਹਾਡੇ ਹੋਰ ਸਾਥੀ ਹੈਗੇ ਨੇ ਉਹਨਾਂ ਦਾ ਕਹਿਣਾ ਹੈ ਕਿ ਤੁਹਾਨੂੰ ਹਿਰਾਸਤ ਚ ਲਿਤਾ ਗਿਆ ਸੀ ਚਲੋ ਹਰਾਸਤ ਚ ਸਮਝ ਲੋ ਜਾਂ ਹੁਣ ਸਾਡੀ ਮੀਟਿੰਗ ਹੋਈ ਹੈ ਲਿਆ ਹਰਾਸਤ ਚ ਹੀ ਲਿਆ ਸੀਗਾ ਉੱਥੋਂ ਤੁਹਾਨੂੰ ਲੈ ਕੇ ਆਂਦਾ ਮੈਂ ਬੜੀ ਬਾਰ ਕਹਿੰਦਾ ਰਿਹਾ ਵੀ ਨਹੀਂ ਅਸੀਂ ਮੀਟਿੰਗ ਸਾਨੂੰ ਮੀਟਿੰਗ ਕਰਨ ਦੇ ਅਸੀਂ ਮੀਟਿੰਗ ਲਈ ਸਾਰੇ ਸੱਦੇ ਆ ਪਰ ਉਥੋਂ ਤੱਕੇ ਨਾਲ ਜਿਹੜਾ ਉਥੋਂ ਚੱਕੇ ਗੱਡੀ ਜਿਵੇਂ ਸਰ ਤੁਸੀਂ ਕਿਹਾ ਸੀਗਾ ਕਿ ਤੁਸੀਂ ਉਦੋਂ ਤੱਕ ਪ੍ਰੋਟੈਸਟ ਕਰੋਗੇ ਜਦੋਂ ਤੱਕ ਰੇਟ ਜਿਹੜੇ ਕੱਟ ਕੱਟਣਗੇ ਨਹੀਂ ਅੱਗੇ ਕੀ ਹੁਣ ਤੁਹਾਡੇ ਸੱਪ ਰਹਿਣਗੇ ਦੇਖੋ ਜੀ ਪ੍ਰੋਟੈਸਟ ਸਾਡਾ ਬੰਦ ਨਹੀਂ ਹੋਇਆ ਪ੍ਰੋਟੈਸਟ ਅਸੀਂ ਕਰਦੇ ਰਵਾਂਗੇ ਪਰ ਗੱਲ ਇਹ ਆ ਵੀ ਹੁਣ ਇਹਦਾ ਜਿਹੜਾ ਰੋਖਾ ਉਹ ਬਦਲਣਾ ਪਊਗਾ ਕਿਉਂਕਿ ਅਸੀਂ ਹਾਈ ਕੋਰਟ ਦੇ ਵਿੱਚ ਰਿਟ ਦਾਇਰ ਕਰ ਰਹੇ ਆਂ ਔਰ ਕੋਸ਼ਿਸ਼ ਕਰਾਂਗੇ ਮੁੱਖ ਮੰਤਰੀ ਸਾਹਿਬ ਨਾਲ ਤੇ ਗਟਕਰੀ ਸਾਹਿਬ ਨਾਲ ਮੀਟਿੰਗ ਕਰਕੇ ਇਹ ਟੋਲ ਦਾ ਤੇ ਹੱਲ ਅਸੀਂ ਕਰਾ ਕੇ ਛੱਡਾਂਗੇ। ਕੰਮ ਦਾ ਸੰ ਸ਼ਬਦ ਅਸੀਂ ਕਹਦੇ ਕਿ ਕਾਨੂੰਨੀ ਲੜਾਈ ਲੜੂਗੇ। ਹਾਂ ਕਾਨੂੰਨੀ। ਕਾਨੂੰਨੀ ਜਦੋਂ ਹਾਈ ਕੋਰਟ ਨੇ ਆਰਡਰ ਹੀ ਸਾਡੇ ਖਿਲਾਫ ਕਰ ਦਿੱਤੇ ਉੱਥੇ ਹੁਣ ਥੱਲੇ ਪ੍ਰਸ਼ਾਸਨ ਨੇ ਡੇਢ ਮਹੀਨਾ ਸਾਥ ਦਿੱਤਾ। ਹੁਣ ਹਾਈ ਕੋਰਟ ਨੇ ਆਰਡਰ ਸਾਡੇ ਖਿਲਾਫ ਕਰਤੇ ਸਾਰਿਆਂ ਦੇ ਤੇ ਅਸੀਂ ਉੱਥੇ ਕੀ ਕਰ ਸਕਦੇ ਹਾਂ? ਕਿ ਹਾਈ ਕੋਰਟ ਤੋਂ ਵੱਡਾ ਤੇ ਕੋਈ ਨਹੀਂ ਹੈਗਾ। ਪਰ ਕਿਤੇ ਨਾ ਕਿਤੇ ਅਸੀਂ ਫਿਰ ਵੀ ਇਸ ਚੀਜ਼ ਦੇ ਵਿੱਚ ਸੀਗੇ ਕਿ ਇਹ ਜੇ ਸਾਡੀਆਂ ਮੰਗਾ ਮੰਨੀਆਂ ਜਾਂਦੀਆਂ ਤਾਂ ਵਧੀਆ ਗੱਲ ਸੀ ਕਿਉਂਕਿ ਜਨਤਾ ਤੇ ਬਹੁਤ ਤਕੜਾ ਬੋਝ ਆ ਜਨਤਾ ਦੀ ਬੜੀ ਤਕੜੀ ਲੋਟ ਹੋ ਰਹੀ ਇੱਥੇ ਔਰ ਜਿਹੜਾ ਧੱਕਾ ਜਿਹੜਾ ਹੋ ਰਿਹਾ ਵਾ ਉਹ ਰੁਕਿਆ ਜਾਂਦਾ ਤਾਂ ਵਧੀਆ ਗੱਲ ਸੀ ਹੁਣ ਅਗਲੀ ਰਣਨੀਤੀ ਕੀ ਰੋਗੇ ਅਗਲੀ ਰਣਨੀਤੀ ਤਾਂ ਹੁਣ ਦੱਸਿਆ ਪੀ ਅਸੀਂ ਇਹਦੀ ਇੱਕ ਤੇ ਰੇਟ ਦੈਰ ਕਰ ਰਹੇ ਹਾਂ ਕੱਲ ਨੂੰ ਜਾਂ ਪਰਸੋਂ ਰਿਟ ਡੈਰ ਹੋ ਜਣੀ ਹੈ ਸਾਡੀ ਦੂਜੇ ਬੰਨੇ ਅਸੀਂ ਮੁੱਖ ਮੰਤਰੀ ਸਾਹਿਬ ਤੋਂ ਟਾਈਮ ਲੈ ਕੇ ਉਹਨਾਂ ਨਾਲ ਮੀਟਿੰਗ ਕਰਾਂਗੇ ਗਟਕਰੀ ਸਾਹਿਬ ਤੋਂ ਟਾਈਮ ਲੈ ਕੇ ਉਹਨਾਂ ਨਾਲ ਮੀਟਿੰਗ ਕਰਾਂਗੇ ਕਿਉਂਕਿ ਉਹਨਾਂ ਦੇ ਬਿਆਨ ਆ ਜਿਹੜੇ ਆ ਰਹੇ ਨੇ ਕਿ ਜਿਹੜਾ ਟੋਲ ਪਲਾਜ਼ਾ 60 ਕਿਲੋਮੀਟਰ ਤੇ ਸਾਡੀ ਵੀ ਇਹੀ ਮੰਗ ਸੀ ਕਿ ਇੱਕ ਟੋਲ ਪਲਾਜ਼ਾ ਦਰਾਏ ਕੋਲੇ ਲੱਗ ਜੇ ਤਾਂ ਸਾਡਾ ਜਿਹੜਾ ਬੋਝ ਆ ਉਹ ਘਟ ਜੂਗਾ ਤੋਂ ਅੱਧ ਰਹਿ ਜੂਗਾ ਇਹ ਜਿਹੜਾ ਹੁਣ ਇੱਥੇ 440 220 ਇਹਨੇ ਰੁਪਏ ਜਿਹੜੇ ਇਕੱਠੇ ਲਏ ਜਾ ਰਹੇ ਨੇ ਇਹ ਸਾਡਾ ਨਾ ੱਤਕਾ ਹੋ ਰਿਹਾ ਵਾ ਹਰਾਸਤ ਚਲਦਾ ਗਿਆ ਸੀ ਕਿ ਕਿਸਾਨ ਆ ਗਏ ਕੀ ਨਾਮ ਹੈ ਉਹਨਾਂ ਦਾ ਕ੍ਰਾਸ ਦਿੱਤਾ ਗਿਆ ਹੈ ਅੱਜ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਉਹ ਚਾਲੂ ਕੀਤਾ ਉਹ ਉਸ ਦੇ ਰਿਗਾਰਡਿੰਗ ਸਾਡੀ ਕਿਸਾਨ ਜਥੇਬੰਦੀਆਂ ਦੇ ਦਿਲਬਾਖ ਸਿੰਘ ਗਿੱਲ ਤੇ ਸਾਰੇ ਜਿਹੜੇ ਇੰਦਰਵੀਰ ਹੋਰ ਤੇ ਪ੍ਰਧਾਨਜੀ ਪਟਾੜਲੇ ਤੋਂ ਸਾਰੇ ਸਟੇਟ ਦੇ ਆਗੂ ਆਏ ਆ ਇਹਨਾਂ ਨਾਲ ਇਸ ਰਿਗਾਰਡਿੰਗ ਮੀਟਿੰਗ ਕੀਤੀ ਗਈ ਮੀਟਿੰਗ ਕਰਨ ਤੋਂ ਬਾਅਦ ਮਾਨਯੋਗ ਹਾਈ ਕੋਰਟ ਦੇ ਆਰਡਰਾਂ ਬਾਰੇ ਜਾਣੂ ਕਰਵਾਇਆ ਗਿਆ ਤੇ ਜਿਹੜਾ ਕਿਸਾਨ ਯੂਨੀਅਨ ਦੇ ਜਥੇਬੰਦੀ ਨੇ ਵੀ ਸਾਰਿਆਂ ਨੇ ਇਸ ਗੱਲ ਨਾਲ ਸਹਿਮਤੀ ਪ੍ਰਗਟਾਈ ਆ ਵੀ ਅਸੀਂ ਕਾਨੂੰਨ ਨੂੰ ਮੰਨਣ ਵਾਲੇ ਆ ਇਹਦੀ ਅਸੀਂ ਕੋਰਟ 'ਚ ਇਚਾਰਾ ਜੋਈ ਕਰਾਂਗੇ ਤੇ ਅਸੀਂ ਕਿਸੇ ਤਰ੍ਹਾਂ ਦਾ ਸਾਡੀ ਮੀਟਿੰਗ ਜ਼ਰੂਰ ਅਸੀਂ ਕੀਤੀ ਹੈ ਪਰ ਅਸੀਂ ਕਿਸੇ ਤਰ੍ਹਾਂ ਨਾਲ ਫਿਜ਼ੀਕਲੀ ਉੱਥੇ ਰੋਕਣਾ ਜਾਂ ਬੰਦ ਕਰਨਾ ਉਹ ਸਾਡਾ ਕੋਈ ਮਨਸ਼ਾ ਨਹੀਂ ਅਸੀਂ ਕੋਰਟ ਨੂੰ ਮੰਨਦੇ ਹਾਂ ਤੇ ਇਸ ਗੱਲ ਦੀ ਸਹਿਮਤੀ ਦੇ ਨਾਲ ਜਿਹੜਾ ਅਸੀਂ ਮੀਟਿੰਗ ਹੁਣ ਫਰਕ ਸਰ ਉਹਨਾਂ ਨੇ ਮੌਕੇ ਤੋਂ ਲੈ ਕੇ ਲੈ ਕੇ ਆਂਦਾ ਗਿਆ ਸੀਗਾ ਮੀਟਿੰਗ ਵਾਸਤੇ ਲੈ ਆਂਦਾ ਗਿਆ ਸੀ ਜਾਂ ਫਿਰ ਉਹਨਾਂ ਹਿਰਾਸਤ ਚਲਿੱਤਾ ਗਿਆ ਦੇਖੋ ਇਹ ਟੋਲ ਪਲਾਜ਼ਾ ਜਿਹੜਾ ਉੱਥੇ ਨਹੀਂ ਸੀ ਆਏ ਇਹ ਉਹਦੇ ਸਾਈਡ ਤੇ ਜਿਹੜਾ ਫਲਾਈਓਵਰ ਹੈ ਉੱਥੇ ਇਹਨਾਂ ਨੇ ਆਪਣਾ ਇੱਕ ਮੈਂਬਰ ਸਾਹਿਬਾਨਾਂ ਨੂੰ ਇਕੱਠੇ ਹੋਣ ਲਈ ਕਿਹਾ ਸੀ ਉਥੋਂ ਇਸ ਮਤਲਬ ਸਾਨੂੰ ਐਸੀ ਮੇਬੀ ਇਹ ਉਥੇ ਟੋਲ ਪਲਾਜ਼ਾ ਜਿਹੜਾ ਰੋਕਣਾ ਚਾਹੁੰਦੇ ਆ ਬਟ ਉਥੋਂ ਫਿਰ ਅਸੀਂ ਇਹਨਾਂ ਨੂੰ ਕਿਹਾ ਵੀ ਆਓ ਆਪਾਂ ਇੱਕ ਬੈਠ ਕੇ ਮੀਟਿੰਗ ਕਰ ਲਈਏ ਤਾਂ ਇਹਨਾਂ ਨੂੰ ਸੀ ਲੈ ਕੇ ਜਾਂਦਾ ਸੀ ਬਟ ਸਾਡੀ ਮੀਟਿੰਗ ਜਦੋਂ ਆਪਸ ਵਿੱਚ ਹੋਈ ਤੇ ਉਥੋਂ ਕਾਫੀ ਗੱਲਾਂ ਦੀ ਕਲੈਰਿਟੀ ਹੋ ਗਈ ਵੀ ਜਿਹੜਾ ਮਾਨਯੋਗ ਕੋਰਟ ਦੇ ਜੋ ਹਾਈ ਕੋਰਟ ਦੇ ਆਰਡਰ ਹਨ ਉਹਦੀ ਅਸੀਂ ਸਾਰੇ ਪਾਲਣਾ ਕਰਾਂਗੇ ਉਹ ਸਾਡਾ ਮੰਨਦਾ ਵੀ ਹੈ ਤੇ ਬਾਕੀ ਜੇ ਉਹਦੇ ਵਿੱਚ ਕੋਈ ਅਸੀਂ ਚਾਰਾ ਜੋਈ ਕਰਨੀ ਹੈ ਅਸੀਂ ਮਾਨਯੋਗ ਕੋਰਟ ਤੋਂ ਕਰਾਂਗੇ ਜਾਂ ਕੋਈ ਉਹ ਤੋਂ ਉਤਲੀ ਕੋਰਟ ਤੋਂ ਜੇ ਸਾਨੂੰ ਹੋਊਗਾ ਤਾਂ ਅਸੀਂ ਉੱਥੇ ਇਹਦੀ ਰਿਲੀਫ ਲੈਂਡ ਕੋਸ਼ਿਸ਼ ਕੁਲ ਮਿਲਾ ਕੇ ਕਹਿ ਸਕਦੇ ਆ ਕਿ ਤੁਸੀਂ ਮੀਟਿੰਗ ਵਾਸਤੇ ਉਹਨਾਂ ਨੂੰ ਲੈ ਕੇ ਅੰਦਰ ਹਿਰਾਸਤ ਵਾਸਤੇ ਨਹੀਂ ਹਿਰਾਸਤ ਨਹੀਂ ਉੱਥੇ ਜਦੋਂ ਇਕੱਠੇ ਹੋਏ ਤਾਂ ਸਾਰਿਆਂ ਨੂੰ ਇਹ ਕਿਹਾ ਗਿਆ ਵੀ ਆਓ ਆਪਾਂ ਇਸ ਬਾਰੇ ਮੁੱਦੇ ਬਾਰੇ ਵਿਚਾਰ ਲਈਏ ਨਹੀਂ ਇਹ ਅਸੀਂ ਵਿਚਾਰਨ ਲਈ ਕੀਤਾ ਸੀ ਤੇ ਅਸੀਂ ਉਹਨਾਂ ਨੂੰ ਵਿਚਾਰ ਲਿਆ ਔਰ ਸਾਡੀ ਆਪਸ ਵਿੱਚ ਜਥੇਬੰਦੀ ਨਾਲ ਤੇ ਪ੍ਰਸ਼ਾਸਨ ਨਾਲ ਕਿਸੇ ਤਰ੍ਹਾਂ ਦੀ ਔਰ ਸਹਿਮਤੀ ਹੈ ਟੋਲ ਜਿਹੜਾ ਬਿਨਾਂ ਕਿਸੇ ਉਤੋਂ ਕੰਟੀਨਿਊਸly ਚੱਲਦਾ ਲਾਅ ਐਂਡ ਔਰਡਰ ਬਿਲਕੁਲ ਠੀਕ ਥੈਂਕ ਯੂ